ਲੋਕ ਸਭਾ ਦੀਆਂ ਚੋਣਾਂ ਦੌਰਾਨ ਯੂਥ ਨੂੰ ਪ੍ਰਭਾਵਿਤ ਕਰਨ ਲਈ ਜਿੱਥੇ ਪ੍ਰਸ਼ਾਸਨ ਵੱਲੋਂ ਅਹਿਮ ਯਤਨ ਕੀਤੇ ਜਾ ਰਹੇ ਨੇ, ਉੱਥੇ ਹੀ ਫਗਵਾੜਾ ਵਿਖੇ ਵੀ ਸਵੀਪ ਐਕਟੀਵਿਟੀ ਤਹਿਤ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਵੱਲੋਂ ਹੋਟਲ ਮਾਲਕਾਂ, ਸਿਨੇਮਾ ਮਾਲਕਾਂ ਤੇ ਮਾਲ ਮਾਲਕਾਂ ਨਾਲ ਇੱਕ ਅਹਿਮ ਮੀਟਿੰਗ ਕੀਤੀ ਗਈ। ਇਸ ਦੌਰਾਨ ਜਿੱਥੇ ਐਸਡੀਐਮ ਫਗਵਾੜਾ ਨੇ ਮਾਨਯੋਗ ਚੋਣ ਕਮਿਸ਼ਨ ਦੀਆਂ ਹਦਾਇਤਾਂ ਨੂੰ ਮੁੱਖ ਰੱਖਦਿਆਂ ਯੂਥ ਵੋਟਰ ਨੂੰ ਵੋਟ ਦਾ ਇਸਤੇਮਾਲ ਕਰਨ ਦੀ ਅਪੀਲ ਕੀਤੀ, ਉੱਥੇ ਹੀ ਉਹਨਾਂ ਹੋਟਲ ਮਾਲਕਾਂ, ਮਾਲ ਮਾਲਕਾਂ ਅਤੇ ਸਿਨੇਮਾ ਮਾਲਕਾਂ ਨੂੰ ਯੂਥ ਵੋਟਰ ਨੂੰ ਕਿਸੇ ਵੀ ਤਰ੍ਹਾਂ ਦੇ ਸਮਾਨ ਤੇ ਡਿਸਕਾਊਂਟ ਆਫਰ ਦੇਣ ਦੀ ਗੱਲ ਲਈ ਜ਼ੋਰ ਦਿੱਤਾ। ਉਨ੍ਹਾਂ ਕਿਹਾ ਕਿ ਨੌਜਵਾਨ ਦੇਸ਼ ਦਾ ਭਵਿੱਖ ਹਨ ਅਤੇ ਇਹਨਾਂ ਨੂੰ ਵੋਟ ਦਾ ਇਸਤੇਮਾਲ ਕਰਕੇ ਦੇਸ਼ ਦੇ ਲੋਕਤੰਤਰ ਨੂੰ ਮਜ਼ਬੂਤ ਬਣਾਉਣ ਵਿੱਚ ਆਪਣਾ ਅਹਿਮ ਯੋਗਦਾਨ ਪਾਉਣਾ ਚਾਹੀਦਾ ਹੈ। ਇਸ ਦੌਰਾਨ ਉਹਨਾਂ ਨਾਲ ਨਾਇਬ ਤਹਿਸੀਲਦਾਰ ਮਨਦੀਪ ਸਿੰਘ ਤੋਂ ਇਲਾਵਾ ਹੋਰ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਵੀ ਮੌਜੂਦ ਸਨ।
ਅੱਜ ਅਸੈਂਬਲੀ ਹਲਕਾ ਫਗਵਾੜਾ ਅ, ਦੇ ਵਿੱਚ ਸਵੀਪ ਐਕਟੀਵਿਟੀਜ਼ ਦੇ ਅ, ਅੰਤਰਗਤ ਅੱਜ ਮੀਟਿੰਗ ਕੀਤੀ ਗਈ ਹੋਟਲ ਓਨਰਸ ਨਾਲ, ਸਿਨੇਮਾ ਓਨਰਸ ਨਾਲ ਅ, ਤੇ ਵੱਡਾ ਮਾਲ ਜਿਹੜਾ ਈਸਟਵੁੱਡ ਹੈ ਉਹਨਾਂ ਨਾਲ। ਅ, ਉਹਨਾਂ ਨੂੰ ਰਿਕੁਐਸਟ ਇਹ ਕੀਤੀ ਗਈ ਹੈ ਕਿ ਵੀ ਜਿਹੜੇ ਯੰਗ ਵੋਟਰਸ ਨੇ, ਉਹਨਾਂ ਨੂੰ ਇਨਕਰੇਜ ਕਰਨ ਲਈ ਕਿਸੇ ਕਿਸਮ ਦੇ ਡਿਸਕਾਊਂਟ ਜਾਂ ਹੋਰ ਕੁਝ ਆਫਰਸ ਕਰਨ ਅ, ਤਾਂ ਕਿ ਯੰਗ ਵੋਟਰਸ ਆਪਣਾ ਚੋਣ ਚਿੰਨ੍ਹ ਦਿਖਾ ਕੇ, ਆਪਣੀ ਡੈਲੀਬਲ ਇੰਡੈਲੀਬਲ ਇੰਕ ਦਿਖਾ ਕੇ ਡਿਸਕਾਊਂਟ ਪ੍ਰਾਪਤ ਕਰ ਸਕਣ। ਤੇ ਉਹਨਾਂ ਵੱਲੋਂ ਬੜਾ ਪੋਜ਼ਿਟਿਵ ਰਿਸਪਾਂਸ ਮਿਲਿਆ। ਪੱਚੀ ਪਰਸੈਂਟ ਤੱਕ ਆਫਰ ਕੀਤੀ ਹੈ ਕਿ ਉਹ ਡਿਸਕਾਊਂਟ ਕਰਨਗੇ। ਸਿਮਿਲਰਲੀ ਪਬਲਿਸਿਟੀ ਵਾਸਤੇ ਗੈਸ ਏਜੰਸੀਆਂ ਤੇ ਪੈਟਰੋਲ ਪੰਪਸ ਨੇ ਬੜਾ ਅੱਛਾ ਹੁੰਗਾਰਾ ਭਰਿਆ ਹੈ। ਉਹ ਹੋਰਡਿੰਗਸ ਤੇ ਹੋਰ ਪਬਲਿਸਿਟੀ ਮੇਰੇ ਨਾਲ ਆਪਣੇ ਲੈਵਲ ਤੇ ਤਿਆਰ ਕਰਵਾ ਕੇ ਮੈਕਸਿਮਮ ਅਵੇਅਰਨੈਸ ਕਰਨਗੇ ਜੀ।
ਲੋਕ ਸਭਾ ਦੀਆਂ ਚੋਣਾਂ ਦੌਰਾਨ ਯੂਥ ਨੂੰ ਪ੍ਰਭਾਵਿਤ ਕਰਨ ਲਈ ਜਿੱਥੇ ਪ੍ਰਸ਼ਾਸਨ ਵੱਲੋਂ ਅਹਿਮ ਯਤਨ ਕੀਤੇ ਜਾ ਰਹੇ ਨੇ, ਉੱਥੇ ਹੀ ਫਗਵਾੜਾ ਵਿਖੇ ਵੀ ਸਵੀਪ ਐਕਟੀਵਿਟੀ ਤਹਿਤ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਵੱਲੋਂ ਹੋਟਲ ਮਾਲਕਾਂ, ਸਿਨੇਮਾ ਮਾਲਕਾਂ ਤੇ ਮਾਲ ਮਾਲਕਾਂ ਨਾਲ ਇੱਕ ਅਹਿਮ ਮੀਟਿੰਗ ਕੀਤੀ ਗਈ। ਇਸ ਦੌਰਾਨ ਜਿੱਥੇ ਐਸਡੀਐਮ ਫਗਵਾੜਾ ਨੇ ਮਾਨਯੋਗ ਚੋਣ ਕਮਿਸ਼ਨ ਦੀਆਂ ਹਦਾਇਤਾਂ ਨੂੰ ਮੁੱਖ ਰੱਖਦਿਆਂ ਯੂਥ ਵੋਟਰ ਨੂੰ ਵੋਟ ਦਾ ਇਸਤੇਮਾਲ ਕਰਨ ਦੀ ਅਪੀਲ ਕੀਤੀ, ਉੱਥੇ ਹੀ ਉਹਨਾਂ ਹੋਟਲ ਮਾਲਕਾਂ, ਮਾਲ ਮਾਲਕਾਂ ਅਤੇ ਸਿਨੇਮਾ ਮਾਲਕਾਂ ਨੂੰ ਯੂਥ ਵੋਟਰ ਨੂੰ ਕਿਸੇ ਵੀ ਤਰ੍ਹਾਂ ਦੇ ਸਮਾਨ ਤੇ ਡਿਸਕਾਊਂਟ ਆਫਰ ਦੇਣ ਦੀ ਗੱਲ ਲਈ ਜ਼ੋਰ ਦਿੱਤਾ। ਉਨ੍ਹਾਂ ਕਿਹਾ ਕਿ ਨੌਜਵਾਨ ਦੇਸ਼ ਦਾ ਭਵਿੱਖ ਹਨ ਅਤੇ ਇਹਨਾਂ ਨੂੰ ਵੋਟ ਦਾ ਇਸਤੇਮਾਲ ਕਰਕੇ ਦੇਸ਼ ਦੇ ਲੋਕਤੰਤਰ ਨੂੰ ਮਜ਼ਬੂਤ ਬਣਾਉਣ ਵਿੱਚ ਆਪਣਾ ਅਹਿਮ ਯੋਗਦਾਨ ਪਾਉਣਾ ਚਾਹੀਦਾ ਹੈ। ਇਸ ਦੌਰਾਨ ਉਹਨਾਂ ਨਾਲ ਨਾਇਬ ਤਹਿਸੀਲਦਾਰ ਮਨਦੀਪ ਸਿੰਘ ਤੋਂ ਇਲਾਵਾ ਹੋਰ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਵੀ ਮੌਜੂਦ ਸਨ।
ਅੱਜ ਅਸੈਂਬਲੀ ਹਲਕਾ ਫਗਵਾੜਾ ਅ, ਦੇ ਵਿੱਚ ਸਵੀਪ ਐਕਟੀਵਿਟੀਜ਼ ਦੇ ਅ, ਅੰਤਰਗਤ ਅੱਜ ਮੀਟਿੰਗ ਕੀਤੀ ਗਈ ਹੋਟਲ ਓਨਰਸ ਨਾਲ, ਸਿਨੇਮਾ ਓਨਰਸ ਨਾਲ ਅ, ਤੇ ਵੱਡਾ ਮਾਲ ਜਿਹੜਾ ਈਸਟਵੁੱਡ ਹੈ ਉਹਨਾਂ ਨਾਲ। ਅ, ਉਹਨਾਂ ਨੂੰ ਰਿਕੁਐਸਟ ਇਹ ਕੀਤੀ ਗਈ ਹੈ ਕਿ ਵੀ ਜਿਹੜੇ ਯੰਗ ਵੋਟਰਸ ਨੇ, ਉਹਨਾਂ ਨੂੰ ਇਨਕਰੇਜ ਕਰਨ ਲਈ ਕਿਸੇ ਕਿਸਮ ਦੇ ਡਿਸਕਾਊਂਟ ਅ, ਜਾਂ ਹੋਰ ਕੁਝ ਆਫਰਸ ਕਰਨ ਅ, ਤਾਂ ਕਿ ਯੰਗ ਵੋਟਰਸ ਆਪਣਾ ਚੋਣ ਚਿੰਨ੍ਹ ਦਿਖਾ ਕੇ, ਆਪਣੀ ਡੈਲੀਬਲ ਇੰਡੈਲੀਬਲ ਇੰਕ ਦਿਖਾ ਕੇ ਡਿਸਕਾਊਂਟ ਪ੍ਰਾਪਤ ਕਰ ਸਕਣ, ਤੇ ਉਹਨਾਂ ਵੱਲੋਂ ਬੜਾ ਪੋਜ਼ਿਟਿਵ ਰਿਸਪਾਂਸ ਮਿਲਿਆ। ਪੱਚੀ ਪਰਸੈਂਟ ਤੱਕ ਆਫਰ ਕੀਤੀ ਹੈ ਕਿ ਉਹ ਡਿਸਕਾਊਂਟ ਕਰਨਗੇ। ਸਿਮਿਲਰਲੀ ਪਬਲਿਸਿਟੀ ਵਾਸਤੇ ਗੈਸ ਏਜੰਸੀਆਂ ਤੇ ਪੈਟਰੋਲ ਪੰਪਸ ਨੇ ਬੜਾ ਅੱਛਾ ਹੁੰਗਾਰਾ ਭਰਿਆ ਹੈ। ਉਹ ਹੋਰਡਿੰਗਸ ਤੇ ਹੋਰ ਪਬਲਿਸਿਟੀ ਮੇਰੇ ਨਾਲ ਆਪਣੇ ਲੈਵਲ ਤੇ ਤਿਆਰ ਕਰਵਾ ਕੇ ਮੈਕਸਿਮਮ ਅਵੇਅਰਨੈਸ ਕਰਨਗੇ ਜੀ।